ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back with my new vlog. ਹੋਰ ਗਾਇਸ, ਕਿਵੇਂ ਹੋ? I hope ਤੁਸੀਂ ਸਾਰੇ ਜਣੇ ਵਧੀਆ ਹੋਣਗੇ ਤੇ ਇੱਧਰ ਵੀ ਸਾਰੇ ਵਧੀਆ ਨੇ, ਠੀਕ ਨੇ। ਅੱਜ ਅਸੀਂ ਜਾ ਰਹੇ ਸੀ ਘੁੰਮਣ ਤੇ ਤੁਹਾਨੂੰ ਦੱਸਦੇ ਹਾਂ, ਫੈਮਿਲੀ ਨਾਲ ਜਾ ਰਹੇ ਹਾਂ। ਪਤਾ ਹੀ ਹੈ, ਫੈਮਿਲੀ ਨਾਲ ਜਾਵਾਂਗੀ ਘੁੰਮਣ ਤੇ ਗੁਰਦੁਆਰਾ ਸਾਹਿਬ ਵੀ ਜਾ ਰਹੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿੱਥੇ ਜਾ ਰਹੇ ਪਏ। ਓਕੇ, ਬਾਏ ਬਾਏ, ਕਿਉਂਕਿ ਗੁਰਦੁਆਰਾ ਦਾ ਨਾਮ ਮੈਨੂੰ ਵੀ ਐਗਜ਼ੈਕਟ ਨਹੀਂ ਯਾਦ, ਫਸਟ ਟਾਈਮ ਜਾ ਰਹੀ ਹਾਂ ਤੇ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ। ਮੈਂ ਤਾਂ ਦਰਬਾਰ ਸਾਹਿਬ ਨਾਲੋਂ ਜ਼ਿਆਦਾ ਲੰਬੀ ਲਾਈਨ ਨਹੀਂ ਹੈ।
ਨਹੀਂ, ਬਣਦਾ ਪਿਆ ਦਰਬਾਰ ਸਾਹਿਬ ਘੱਟ ਹੀ ਹੈ।
ਮੈਨੂੰ ਜ਼ਿਆਦਾ ਲੱਗ ਰਹੀ ਹੈ।
ਦਰਬਾਰ ਸਾਹਿਬ ਬਹੁਤ ਦੂਰ।
ਹਾਂਜੀ ਭੈਣ ਜੀ, ਕਿੱਦਾਂ? ਭੈਣ ਜੀ, ਪਰਸ ਬਹੁਤ ਸੋਹਣਾ ਤੁਹਾਡਾ।
ਉਹ ਕੁੜੀ ਪਰਸ ਛੱਡ ਗਈ ਆਪਣਾ।
ਕੁੜੀ?
ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਕਿਸੇ ਦਾ ਪਰਸ ਰਹਿ ਗਿਆ, ਮੇਰੇ ਕੋਲ ਆ ਕੇ ਲੈ ਜਾਓ।
ਹਾਂਜੀ, ਜਲੇਬੀਆਂ ਖਾਣ ਆਏ ਹੋ ਤੁਸੀਂ? ਭੁੱਖ।
ਉਹ ਜਲੇਬੀਆਂ ਦੇ ਵਿੱਚ ਖੂਨ ਹੈ ਨਹੀਂ ਵਿਚਾਰੀ, ਵਾਈਟ ਕਲਰ ਦੀ।
ਲਿਆ ਕੇ ਦਿਖਾ ਕਿੱਦਾਂ ਦੀ।
ਮੇਰੇ ਕਾਲੇ ਹੋਏ ਨੀ ਕਦੀ।
ਸਮੈਲ ਮਾਰ ਦੋ ਪੈਰ ਪੈਰ ਚਿੱਟੇ ਤੇ। ਬਸ ਇਹ ਆ ਗਏ ਤੇ ਹੱਥ ਪੈਰ ਹੀ ਦੇ ਦਿੱਤੇ, ਗੁਰਦੁਆਰੇ ਸਾਹਿਬ ਆ ਗਏ। ਗੁਰਦੁਆਰਾ ਨਾਨਕਸਰ ਸਾਹਿਬ।
ਆਪੇ ਕੀਆ ਕਰਾਇਆ, ਆਪੇ ਕਰਨੇ ਜੋਗ। ਆਪ ਹੀ ਪਰਮੇਸ਼ਰ ਸਰੂਪ ਸਾਧ ਸ੍ਰੇਸ਼ਟ ਸਤਿਗੁਰਾਂ ਨੂੰ ਵੀ ਸਾਡੀ ਨਮਸਕਾਰ ਹੋਵੇ। ਮੰਗਲ ਸਰੂਪ ਸਾਧ ਸ੍ਰੇਸ਼ਟ ਸਤ ਕਰੈ ਕਾਲ ਅਮਾਜ ਗੁਰ ਚੇਤਨ ਜੋ ਪਰਮਾਤਮਾ। ਆਪਣੇ ਆਪ ਨੂੰ ਆਪਣਾ ਰੂਪ ਸਾਰੇ ਜਗ ਨੂੰ ਪੈਦਾ ਕੀਤਾ ਹੈ। ਉਹ ਆਪ ਹੀ ਪਿਤਾ ਰੂਪ ਤੇ ਆਪ ਹੀ ਮਾਇਓ ਮਾਤਾ ਰੂਪ ਹੈ। ਆਪੇ ਸੂਖਮ ਆਪੇ ਅਸਥੂਲਾ, ਲਗੀ ਨਾ ਜਾਈ।